ਆਣਾ ਸੀ, ਪੰਡੋਰੀਓਂ ਆਣਾ ਸੀ। ਉਹ ਵਾਲਾ ਪੁਲ ਬਣੇ ਕਰਦਾ ਪੰਡੋਰੀ ਵਾਲਾ। ਮੈਂ ਕਿਹਾ ਚੱਲ ਉਹ ਵਾਲੇ ਰਸਤੇ ਕੀ ਜਾਣਾ, ਇੱਧਰੋਂ ਸ਼ਾਰਟਕਟ ਮਾਰਦਾ, ਸਿੱਧਾ ਘਰ ਪਹੁੰਚਾਂਗਾ। ਠੀਕ ਹੈ ਜੀ। ਉੱਥੇ ਤਿੰਨ ਮੁੰਡੇ ਆਏ ਆ, ਮੋਟਰਸਾਈਕਲ ਲਾਇਆ, ਠੀਕ ਹੈ ਨਾ, ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਇਆ ਵਾ। ਹੋਰ ਮੇਰੇ ਕੋਲ ਕੁਝ ਹੈ ਨਹੀਂ, ਏਟੀਐਮ ਹੀ, ਏਟੀਐਮ ਇਹਨਾਂ ਨੇ ਫੜ ਲਏ, ਠੀਕ ਹੈ ਨਾ। ਕਹਿੰਦੇ ਏਟੀਐਮ ਉਹ ਭਾਈ ਹੁਣਾਂ ਨੇ ਪਾਣੀ ਕਿੰਨਾ ਕੋਲ ਏਟੀਐਮ।
ਅੱਛਾ।
ਤਿੰਨ ਏਟੀਐਮ ਸੀ ਮੇਰੇ ਕੋਲ, ਠੀਕ ਹੈ ਜੀ। ਤੇ ਉਧਰੋਂ ਰਾਹ ਲੰਮਾ ਪੈਣਾ ਸੀ, ਮੈਂ ਕਿਹਾ ਚੱਲ ਇੱਧਰੋਂ ਚੱਲ ਜਾਣਾ। ਉਹਨਾਂ ਮੇਰੇ ਕੋਲ ਫੋਨ ਖੋਇਆ, ਪਾਸਵਰਡ ਪੁੱਛਿਆ, ਪਾਸਵਰਡ ਕੀ ਆ? ਮੈਂ ਕਿਹਾ ਭਾਈ ਯਾਰ ਆਹ ਪਾਸਵਰਡ ਹੈ। ਤੇ ਮੈਂ ਇਕੱਲਾ ਸੀਗਾ, ਇਕੱਲੇ ਨੇ ਕੀ ਕਰ ਲੈਣਾ ਜੋ ਦਾਤਰ ਰੱਖਿਆ ਹੋਇਆ ਮੋਢੇ ਦੇ ਉੱਤੇ, ਠੀਕ ਹੈ ਜੀ। ਤੇ ਕਹਿੰਦੇ ਕਿ ਚੱਲ ਆਇਆ ਸਾਡੇ ਨਾਲ। ਮੈਂ ਇੱਕ ਮਤਲਬ ਕਿ ਨਾਲ ਨਾਲ ਗਿਆ ਵਾਂ। ਉਹ ਕਹਿੰਦੇ ਕਿ ਆਹ ਜਨਾਨੀ ਕੋਲ ਪਰਸ ਖੋਹਣਾ ਵਾ, ਠੀਕ ਹੈ ਨਾ, ਨਹੀਂ ਤੇ ਬਾਅਦ ਚ ਨਾ ਆਖੀਂ ਦੱਸਿਆ ਨਹੀਂ, ਠੀਕ ਆ। ਤੇ ਮੈਂ ਫਿਰ ਕਰਨਾ ਹੀ ਪੈਣਾ ਸੀ ਕੁਝ ਨਾ ਕੁਝ। ਨਾਲ ਦੀ ਦੀਆਂ ਫੋਟੋਆਂ ਵਿੱਚ ਹੀ, ਮੈਂ ਗੈਲਰੀ ਨੂੰ ਵੀ ਨੀ ਕੋਈ ਲੋਕ ਲਾਇਆ ਦਾ ਹੈਗਾ। ਮੈਂ ਫਿਰ ਜਨਾਨੀ ਕੋਲ ਪਰਸ ਖੋਇਆ ਕਿ ਚੱਲ ਨਾਲ ਦੀ ਦੀ ਫੋਟੋਆਂ ਤੇ ਬਚ ਜਾਣਗੀਆਂ। ਮੈਂ ਕਿਹਾ ਚੱਲ ਜਦੋਂ ਫੋਨ ਮਿਲ ਜੂਗਾ ਤੇ ਮੈਂ ਉਹ ਕਰ ਲਾਂਗਾ, ਕੀ ਕਹਿੰਦੇ, ਡਿਲੀਟ ਕਰ ਦਾਂਗਾ ਫੋਟੋਆਂ। ਤੇ ਨਾ ਫੋਨ ਮਿਲਿਆ, ਨਾ ਉਹ ਮਿਲਿਆ।
ਪਰਸ ਖੋਹ ਕੇ ਉਹਨਾਂ ਨੂੰ ਦੇਤਾ?
ਹਾਂਜੀ।
ਪਰਸ ਖੋਹ ਕੇ ਉਹਨਾਂ ਮੁੰਡਿਆਂ ਨੂੰ ਦੇਤਾ?
ਮੈਂ ਖੋਇਆ ਹੀ ਨਹੀਂ ਪਰਸ, ਉਹ ਤੇ ਉੱਥੇ ਹੀ ਚੱਲ ਵੀ ਗਏ ਜਨਾਨੀ ਉਹਨੇ।
ਪਰਸ ਖੋਇਆ, ਉਦੋਂ ਵੀ ਫੜ ਲਿਆ ਫਿਰ ਮੌਕੇ ਤੇ?
ਨਹੀਂ, ਨਹੀਂ।
ਕਹਿੰਦੇ ਤੂੰ ਭੱਜਿਆ ਮੋਟਰਸਾਈਕਲ ਲੈ ਕੇ।
ਆਈ ਭੱਜਣਾ ਸੀ, ਮੈਂ ਇੱਥੇ ਅਗਰ ਪੁੱਜਿਆ, ਠੀਕ ਆ ਨਾ, ਤੇ ਮੋਟਰਸਾਈਕਲ ਉਹ ਮੁੰਡਾ ਸੀਗਾ, ਕਹਿੰਦਾ ਖਿਲਾਰ ਲਾ, ਮੈਂ ਰੁਕ ਗਿਆ।
ਤੇਲ ਮੁੱਕ ਗਿਆ ਮੋਟਰਸਾਈਕਲ 'ਚ?
ਹਾਂਜੀ, ਤੇ ਮੈਂ ਰੁਕ ਗਿਆ। ਤੇਲ ਮੁੱਕ ਵੀ ਗਿਆ ਹੋਏ ਤਾਂ ਵੀ ਮੋਟਰਸਾਈਕਲ ਚੱਲ ਹੀ ਪੈਂਦਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਊਗੀ।
ਇੱਕ ਮੋਬਾਈਲ ਦੀ ਗੱਲ ਸੀ ਨਾ, ਜੇ ਮੋਬਾਈਲ ਦੀ ਚੱਕਰ ਸੀ ਤੇ ਤੂੰ ਕਿਉਂ ਕ੍ਰਾਈਮ ਕੀਤਾ ਇਹਦਾ? ਤੂੰ ਕਿਉਂ ਖੋਇਆ?
ਭਾਈ, ਨਾਲ ਦੀ ਦੀਆਂ ਪਰਸਨਲ ਫੋਟੋਆਂ ਸੀ ਵਿੱਚ। ਮੈਂ ਅੱਜ ਤੋਂ ਮੇਰਾ 2-3 ਮਹੀਨੇ ਪਹਿਲਾਂ ਹੀ ਫੋਨ ਗਵਾਚਾ ਵਾ, ਠੀਕ ਹੈ ਜੀ। ਮੈਂ ਤਿੱਬਤ ਥਾਣੇ ਵੀ ਗਿਆ, ਠੀਕ ਹੈ ਨਾ, ਰਾਤ ਨੂੰ ਗਿਆ ਮੈਂ ਕੋਈ 8 ਕੁ ਵਜੇ ਨਾਲ। ਉਹ ਕਹਿੰਦੇ ਕਿ ਅਗਲੇ ਦਿਨ ਰਿਪੋਰਟ ਲਿਖਾਉਣੀ ਆ। ਜਦੋਂ ਮੇਰਾ ਪਿਛਲੀ ਵਾਰੀ ਫੋਨ ਗਵਾਚਾ ਨਾ, ਠੀਕ ਹੈ ਨਾ, ਉਦੋਂ ਮੇਰਾ ਡਿੱਗ ਗਿਆ ਸੀ ਫੋਨ, ਠੀਕ ਹੈ ਨਾ। ਉਧਰੋਂ ਮੈਂ ਇੱਧਰ ਐਸਐਚਓ ਕੋਈ, ਉਹਨਾਂ ਨਾਲ ਵੀ ਗੱਲਬਾਤ ਹੋਈ ਸਾਰੀ ਮੇਰੀ। ਕਹਿੰਦੇ ਕਿ ਇੱਕ ਵਾਰੀ ਨਾ ਰਾਤ ਨੂੰ ਜਾ ਕੇ ਨਾ ਜਿੱਥੇ ਮਤਲਬ ਕਿ ਤੂੰ ਗਿਆ ਨਾ, ਮੈਂ ਤਾਂ ਬੋਲਿਆ ਸੱਚ ਆ ਭਾਈ।
ਕਹਾਣੀ ਤੂੰ ਝੂਠੀ ਬਣਾਈ ਆ।
ਮੈਂ ਸੱਚ ਬੋਲਿਆ ਕਰਦਾ ਭਾਈ।
ਨਸ਼ਾ ਪੱਤਾ ਵੀ ਕਰਦਾ ਵਾ, ਫੋਨ ਖੋਇਆ ਫਿਰ?
ਮੈਂ ਕੱਲ ਹੀ ਨਸ਼ਾ ਪੱਤਾ ਕਰਨਾ? ਮੈਂ ਨਸ਼ਾ ਪੱਤਾ ਕਰਦਾ ਹੀ ਨਹੀਂ ਭਾਈ। ਮੇਰਾ ਪਿੰਡ ਥਾਣੇਵਾਲ।
ਕੀ ਕੰਮ ਕਰਦਾ?
ਮੈਂ ਇਨਵਰਟਰ ਬੈਟਰੀ ਦਾ ਕੰਮ ਕਰਦਾ।
ਤੂੰ ਕਹਾਣੀ ਬਣਾਈ ਹੈ ਨਾ, ਪੁਲਿਸ ਨੇ 1 ਮਿੰਟ ਤੋਂ ਪਹਿਲਾਂ ਟਰੇਸ ਕਰ ਲੈਣਾ।
ਓਕੇ ਭਾਈ, ਕਰ ਲੈਣਾ ਮੈਂ।
ਗੱਲਬਾਤ ਇਹ ਹੋਈ ਹੈ ਵੀ ਇਹ ਬੰਦੇ ਨੇ ਪਰਸ ਖੋਇਆ ਲੇਡੀਜ਼ ਕਿਸੇ ਦਾ।
ਠੀਕ ਹੈ।
ਤੇ ਪਬਲਿਕ ਨੇ ਇਹਨੂੰ ਫੜਿਆ।
ਹਾਂਜੀ।
ਫੜ ਕੇ ਸਾਡੇ ਹਵਾਲੇ ਕਰਤਾ ਇਹਨਾਂ ਨੂੰ। ਤੇ ਲੇਡੀਜ਼ ਜਿਹੜੀ ਉਹ ਚਲ ਗਏ, ਸਾਡੇ ਆਉਣ ਤੋਂ ਪਹਿਲਾਂ ਹੀ ਚਲ ਗਏ ਆ।
ਠੀਕ ਹੈ।
ਠੀਕ ਹੈ ਜੀ। ਇਹ ਮੁੰਡਾ ਹੈਗਾ ਥਾਣੇ ਦਾ, ਥਾਣੇਵਾਲ ਦਾ ਪਿੰਡ ਦਾ। ਬਰਾਮਦਗੀ ਕੁਛ ਨਹੀਂ ਹੋਈ ਭਾਜੀ। ਉਹ ਲੇਡੀਜ਼ ਕੋਲ ਪਰਸ ਦੇ ਦਿੱਤਾ ਪਬਲਿਕ ਨੇ, ਲੇਡੀਜ਼ ਪਰਸ ਲੈ ਕੇ ਆਪਣਾ ਵਾਪਸ ਚਲ ਗਈ ਘਰ।
ਇੰਨੀ ਗੱਲ ਮੰਨ ਰਿਹਾ ਕਿ ਮੈਂ ਖੋਇਆ?
ਹਾਂ, ਮੰਨ ਰਿਹਾ, ਤੁਹਾਡੇ ਸਾਹਮਣੇ ਕਹਿ ਰਿਹਾ।
ਕਹਾਣੀ ਵੀ ਬਣਾਉਂਦੇ ਆ ਨਾਲ।
ਆ ਕਹਿ ਰਿਹਾ ਤਿੰਨ ਮੁੰਡੇ ਖਲੋਤੇ ਸੀ ਪਿੱਛੇ, ਉਹਨਾਂ ਨੇ ਮੇਰਾ ਮੋਬਾਈਲ ਖੋਇਆ। ਤੇ ਉਹਨਾਂ ਨੇ ਕਿਹਾ ਵੀ ਫਲਾਣੀ ਲੇਡੀਜ਼ ਦਾ ਜਿਹੜੀ ਹੈਗੀ ਆ, ਫੋਟੋ ਦਿਖਾਈ ਲੇਡੀਜ਼ ਦੀ, ਉਹਦਾ ਪਰਸ ਖੋਹ ਕੇ ਲਿਆ। ਉਹਨਾਂ ਦੇ ਕਹਿਣ ਤੇ ਇਹਨੇ ਲੇਡੀ ਦਾ ਪਰਸ ਖੋਇਆ।
ਥਾਣੇ ਚੱਲੇ ਆ?
ਹੁਣ ਥਾਣੇ ਸਿਟੀ ਲੈ ਚਲੇ ਅਸੀਂ ਗੁਰਦਾਸਪੁਰ। ਕਾਬੂ ਪਬਲਿਕ ਨੇ ਕੀਤਾ ਜੀ, ਪਬਲਿਕ ਕਰਕੇ ਸਾਡੇ ਹਵਾਲੇ ਕੀਤਾ ਜੀ।
ਠੀਕ ਆ ਭਾਜੀ।
ਬੂਹਾ ਤਿੱਬਤ ਥਾਣੇ ਦਾ।